ਅੱਜ ਦੀ ਕਹਾਣੀ ਨਕਲੀ ਚਮਕ। ਇੱਕ ਛੋਟਾ ਜਿਹਾ ਪਿੰਡ ਸੀ, ਨਾਂ ਸੀ ਰਾਮਪੁਰ। ਇਹ ਪਿੰਡ ਬਹੁਤ ਸਧਾਰਨ ਸੀ, ਪਰ ਇੱਕ ਚੀਜ਼ ਨੇ ਪਿੰਡ 'ਚ ਹਲਚਲ ਮਚਾਈ ਹੋਈ ਸੀ। ਇੱਕ ਨਵਾਂ ਆਦਮੀ ਆਇਆ ਸੀ, ਨਾਮ ਸੀ ਰਣਵੀਰ। ਨਵੇਂ ਕੱਪੜੇ, ਚਮਕਦਾਰ ਘੜੀ, ਮਹਿੰਗੀ ਕਾਰ, ਸਾਰਿਆਂ ਨੂੰ ਲੱਗਿਆ ਇਹ ਕੋਈ ਵੱਡਾ ਸ਼ਖਸ ਹੋਣਾ। ਰਣਵੀਰ ਨੇ ਆਉਂਦਿਆਂ ਹੀ ਪਿੰਡ 'ਚ ਜ਼ਮੀਨ ਲੈ ਲਈ। ਲੋਕਾਂ ਨੂੰ ਵੱਡੀਆਂ-ਵੱਡੀਆਂ ਗੱਲਾਂ ਦੱਸਣ ਲੱਗਾ, ਸ਼ਹਿਰ 'ਚ ਮੇਰੀ ਇੰਪੋਰਟ ਐਕਸਪੋਰਟ ਦੀ ਕੰਪਨੀ ਹੈ, ਕਰੋੜਾਂ ਦੀ ਲੈਣ-ਦੇਣ ਹੈ। ਲੋਕ ਹੱਕੇ-ਬੱਕੇ, ਕੁਝ ਸਤਿਕਾਰ ਕਰਦੇ, ਕੁਝ ਈਰਖਾ। ਪਰ ਜਦੋਂ ਰਣਵੀਰ ਨੇ ਕਿਹਾ ਕਿ ਉਹ ਪਿੰਡ 'ਚ ਨਵੀਂ ਫੈਕਟਰੀ ਲਾਉਣਾ ਚਾਹੁੰਦਾ ਹੈ ਤੇ ਲੋਕਾਂ ਨੂੰ ਨੌਕਰੀ ਦੇਵੇਗਾ, ਤਾਂ ਸਾਰਾ ਪਿੰਡ ਉਸ ਦੇ ਪਿੱਛੇ ਲੱਗ ਗਿਆ। ਪਿੰਡ ਦਾ ਇੱਕ ਨੌਜਵਾਨ ਸੀ ਲਖਵਿੰਦਰ। ਜ਼ਿਆਦਾ ਗੱਲਾਂ ਨਹੀਂ ਕਰਦਾ ਸੀ, ਪਰ ਸੋਚਦਾ ਬਹੁਤ ਸੀ। ਉਹ ਰਣਵੀਰ ਦੀਆਂ ਗੱਲਾਂ ਸੁਣ ਕੇ ਸੋਚ 'ਚ ਪੈ ਗਿਆ। ਕਰੋੜਪਤੀ ਹੋ ਕੇ ਇਹ ਪਿੰਡ 'ਚ ਫੈਕਟਰੀ ਕਿਉਂ ਲਾਉਣਾ ਚਾਹੁੰਦਾ ਹੈ? ਉਸ ਦੇ ਮਨ 'ਚ ਸਵਾਲ ਸੀ। ਲਖਵਿੰਦਰ ਨੇ ਰਣਵੀਰ ਦੀ ਜਾਂਚ ਸ਼ੁਰੂ ਕਰ ਦਿੱਤੀ। ਪਹਿਲਾਂ ਤਾਂ ਗੁਪਤ ਤਰੀਕੇ ਨਾਲ, ਪਰ ਜਿਵੇਂ-ਜਿਵੇਂ ਉਸ ਨੂੰ ਕੁਝ ਗੜਬੜ ਲੱਗੀ, ਹੋਰ ਖੋਜ-ਖਾਜ 'ਚ ਲੱਗ ਗਿਆ। ਇੱਕ ਦਿਨ ਰਣਵੀਰ ਨੇ ਪਿੰਡ 'ਚ ਇੱਕ ਮੀਟਿੰਗ ਰੱਖੀ। ਲੋਕਾਂ ਨੂੰ ਕਹਿੰਦਾ, ਜੇ ਤੁਸੀਂ ਮੈਨੂੰ 50,000 ਦੀ ਸਹਾਇਤਾ ਕਰੋਗੇ ਤਾਂ ਫੈਕਟਰੀ 'ਚ ਤੁਸੀਂ ਪਾਰਟਨਰ ਬਣ ਸਕਦੇ ਹੋ। ਅਕਲ ਵਾਲਿਆਂ ਨੂੰ ਝਟਕਾ ਲੱਗਿਆ, ਪਰ ਕਈਆਂ ਨੇ ਆਪਣੇ ਗਹਿਣੇ ਵੇਚ ਦਿੱਤੇ, ਕਿਸੇ ਨੇ ਟਰੈਕਟਰ ਰੱਖ ਦਿੱਤਾ, ਕਿਸੇ ਨੇ ਕਰਜ਼ਾ ਲੈ ਲਿਆ। ਲਖਵਿੰਦਰ ਨੇ ਪੱਕਾ ਫੈਸਲਾ ਕਰ ਲਿਆ, ਇਹ ਬੰਦਾ ਠੱਗ ਹੈ। ਉਹ ਸ਼ਹਿਰ ਗਿਆ। ਜਿਸ ਕੰਪਨੀ ਦੀ ਗੱਲ ਰਣਵੀਰ ਕਰਦਾ ਸੀ, ਉਹ ਤਾਂ ਰਜਿਸਟਰ ਹੀ ਨਹੀਂ ਸੀ। ਜਿਸ ਘਰ ਦੀ ਗੱਲ ਕਰਦਾ ਸੀ, ਉਹ ਵੀ ਕਿਰਾਏ ਦਾ ਨਿਕਲਿਆ। ਲਖਵਿੰਦਰ ਨੇ ਸਾਰੇ ਸਬੂਤ ਇਕੱਠੇ ਕਰ ਲਏ। ਪਿੰਡ ਆ ਕੇ ਸਭ ਦੇ ਸਾਹਮਣੇ ਰਣਵੀਰ ਦੀ ਸੱਚਾਈ ਰੱਖ ਦਿੱਤੀ। ਪਰ ਰਣਵੀਰ ਚਲਾਕ ਸੀ, ਕਹਿੰਦਾ, ਇਹ ਮੈਨੂੰ ਬਦਨਾਮ ਕਰਨਾ ਚਾਹੁੰਦਾ ਹੈ। ਪਰ ਲਖਵਿੰਦਰ ਨੇ ਰਜਿਸਟਰੀ, ਦਸਤਾਵੇਜ਼, ਫਰਜ਼ੀ ਆਈਡੀ ਅਤੇ ਝੂਠੇ ਕੰਟਰੈਕਟ ਸਾਰੇ ਪੇਸ਼ ਕਰ ਦਿੱਤੇ। ਪਿੰਡ ਵਾਲਿਆਂ ਨੇ ਰਣਵੀਰ ਨੂੰ ਫੜ ਲਿਆ, ਪੁਲਿਸ ਨੂੰ ਸੌਂਪ ਦਿੱਤਾ। ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ, ਪਤਾ ਲੱਗਿਆ ਰਣਵੀਰ ਦਾ ਅਸਲੀ ਨਾਂ ਮੋਹਨ ਸੀ। ਪਿਛਲੇ 4 ਸਾਲਾਂ 'ਚ ਉਹ ਚਾਰ ਪਿੰਡਾਂ 'ਚ ਠੱਗੀ ਕਰ ਚੁੱਕਾ ਸੀ। ਹਰ ਵਾਰੀ ਨਵਾਂ ਨਾਂ, ਨਵੀਂ ਕਹਾਣੀ, ਨਵੀਂ ਠੱਗੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਜਿਵੇਂ ਕੱਚ ਚਮਕਦਾ ਹੈ ਪਰ ਅਸਲੀ ਨਹੀਂ ਹੁੰਦਾ, ਉਸੇ ਤਰ੍ਹਾਂ ਲੋਕ ਵੀ ਦਿਖਾਵੇ ਨਾਲ ਨਹੀਂ, ਕਿਰਦਾਰ ਨਾਲ ਪਛਾਣੇ ਜਾਂਦੇ ਹਨ। ਰਣਵੀਰ ਵਰਗੇ ਠੱਗ ਤਾਂ ਆਉਣਗੇ ਹੀ ਆਉਣਗੇ, ਪਰ ਜੇ ਅਸੀਂ ਸਿਆਣੇ ਹੋਈਏ, ਸੱਚ ਨੂੰ ਲੱਭੀਏ ਤਾਂ ਠੱਗੀ ਤੋਂ ਬਚ ਸਕਦੇ ਹਾਂ।